ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਸਵੇਰ ਦਾ 7:45 ਦਾ, 7:45 ਹੋ ਚੁੱਕੇ ਨੇ। ਅੱਜ ਮੇਰਾ ਪਹਿਲਾਂ ਨਾ ਵਲੌਗ ਬਣਾਉਣ ਦਾ ਮੂਡ ਹੀ ਨਹੀਂ ਹੈ ਨਹੀਂ ਸੀ ਵੀ ਅੱਜ ਮੈਂ ਵਲੌਗ ਬਣਾਉਣਾ ਹੀ ਨਹੀਂ, ਬਸ ਅੱਜ ਮੈਂ ਰੈਸਟ ਕਰਨਾ ਨਾ, ਵਲੌਗ ਨਹੀਂ ਸ਼ੂਟ ਕਰਨਾ ਕੁਛ ਵੀ। ਪਰ ਫਿਰ ਐਂ ਹੁੰਦਾ ਵੀ ਜੇ ਮੈਂ ਵਲੌਗ ਬਣਾਉਂਗੀ, ਐਟਲੀਸਟ ਮੈਂ ਬਿਜ਼ੀ ਹੀ ਰਹੂੰਗੀ, ਹੈ ਨਾ, ਵੀ ਮੈਂ ਵਲੌਗ ਸ਼ੂਟ ਕਰਨਾ ਥੋੜ੍ਹਾ ਮੇਰਾ ਐਂ ਲੱਗਦਾ, ਫਿਰ ਮੇਰਾ ਟਾਈਮ ਈਜ਼ੀਲੀ ਪਾਸ ਹੋ ਜਾਂਦਾ। ਨਹੀਂ ਇਕੱਲੇ ਬੰਦੇ ਨੂੰ ਘਰੇ ਟਾਈਮ ਪਾਸ ਕਰਨਾ ਹੀ ਔਖਾ ਹੋ ਜਾਂਦਾ। ਫਿਰ ਜੇ ਮੇਰਾ ਵਲੌਗ ਸ਼ੁਰੂ ਹੋਵੇ, ਮੈਂ ਕੁਛ ਨਾ ਕੁਛ ਸ਼ੂਟ ਕਰਦੀ ਰਹਿੰਦੀ ਥੋੜ੍ਹੇ ਬਹੁਤੇ ਕਲਿੱਪਸ, ਫਿਰ ਉਹ ਨਾ ਆਪਾਂ ਬਿਜ਼ੀ ਰਹਿੰਦੇ ਆਂਗੇ। ਨਹੀਂ ਮੈਨੂੰ ਐਂ ਲੱਗੂ ਮੈਂ ਫਰੀ ਫਰੀ ਜੀ ਬੈਠੀ ਹਾਂ। ਇਸ ਕਰਕੇ ਮੈਂ ਕਿਹਾ ਚਲੋ ਸ਼ੁਰੂ ਕਰ ਲਾਂਦੇ ਹਾਂ, ਥੋੜ੍ਹੇ ਥੋੜ੍ਹੇ ਕਲਿੱਪਸ ਨਾਲ ਇੱਕ ਵਲੌਗ ਬਣ ਜਾਂਦਾ ਹੁੰਦਾ। ਤੇ ਹੁਣ ਟਾਈਮ ਹੋ ਰਿਹਾ 7:45 ਦਾ। ਅੱਜ ਮੈਂ ਦਾਲ ਸਬਜ਼ੀ ਕੁਛ ਨਹੀਂ ਬਣਾਈ, because ਕੱਲ੍ਹ ਮੇਰੇ ਕੋਲ ਨਾ ਕੱਲ੍ਹ ਵਾਲੀ ਸਵੇਰ ਵਾਲੀ ਗਵਾਰ ਫਲੀ ਪਈ ਹੈ ਤੇ ਰਾਤ ਮੈਂ ਮੂੰਗੀ ਦਾਲ ਬਣਾਈ ਸੀ, ਉਹ ਵੀ ਪਈ ਹੈ। ਹੋਰ ਬਣਾਉਂਗੀ ਫਿਰ ਹੋਰ ਬਚ ਰਹੂਗੀ, ਇਸ ਕਰਕੇ ਮੈਂ ਕਿਹਾ ਪਹਿਲਾਂ ਉਹ ਯੂਟੀਲਾਈਜ਼ ਕਰ ਲਈਏ, ਹੈ ਨਾ, ਉਹ ਖਾ ਲਾਂਗੇ ਤੇ ਹੋਰ ਤਾਜ਼ੀ ਨਹੀਂ ਬਣਾਉਂਦੇ, ਸ਼ਾਮ ਨੂੰ ਕੁਛ ਨਾ ਕੁਛ ਬਣ ਜੂਗਾ। ਤੇ ਬ੍ਰੇਕਫਾਸਟ ਵਿੱਚ ਫਸਟਲੀ ਮੈਂ ਤਿਆਰੀ ਕਰ ਲਈ ਸੀਗੀ ਜੋ ਵੀ ਅਸੀਂ ਬ੍ਰੇਕਫਾਸਟ ਕਰਨਾ ਸੀ। ਦਵਿੰਦਰ ਨੇ ਕਰਨਾ ਸੀ ਆਲੂ ਸੈਂਡਵਿਚ। ਇਹਨਾਂ ਨੂੰ ਆਲੂ ਵਾਲੇ ਸੈਂਡਵਿਚ ਹੁਣ ਇੰਨੇ ਜ਼ਿਆਦਾ ਟੇਸਟੀ ਲੱਗਣ ਲੱਗ ਗਏ, ਹਰ ਤੀਜੇ ਚੌਥੇ ਦਿਨ ਕਹਿੰਦੇ ਆਲੂ ਵਾਲਾ ਸੈਂਡਵਿਚ। ਫਿਰ ਮੈਂ ਆਲੂ ਬੋਇਲ ਕਰੇ ਮਾਈਕ੍ਰੋਵੇਵ ਵਿੱਚ, ਸਟਫਿੰਗ ਤਿਆਰ ਕਰਤੀ ਆਲੂ ਦੀ, ਪਨੀਰ ਕੱਟ ਕੇ ਰੱਖ ਲਿਆ। ਪਨੀਰ ਮੈਂ ਵਿੱਚ ਮਿਕਸ ਨਹੀਂ ਕਰਦੀ, ਮੈਸ਼ ਜਿਹਾ ਹੋ ਜਾਂਦਾ ਵਿੱਚ। ਤੇ ਮੈਂ ਆਪਣੇ ਬ੍ਰੇਕਫਾਸਟ ਲਈ ਫਿਰ ਮੇਰੇ ਕੋਲ ਬਨਾਨਾਸ ਪਈ ਸੀ, ਫਿਰ ਮੈਂ ਕਿਹਾ ਚਲੋ ਮੈਂ ਬਨਾਨਾ ਕਰ ਲੂੰਗੀ, ਬਨਾਨਾ ਸਮੂਦੀ ਬਣਾ ਲੂੰਗੀ। ਸੱਚ ਭੁੱਲ ਗਈ ਬਣਾਉਣਾ ਤਾਂ ਓਟ ਮੀਲ ਸੀ ਤੇ ਤਿਆਰੀ ਕਰ ਲਈ ਬਨਾਨਾ ਸਮੂਦੀ ਦੀ। ਚਲੋ ਹੁਣ ਸਮੂਦੀ ਬਣਾਉਂਗੀ। ਇਹ ਸਾਰਾ ਕੁਝ ਮੈਂ ਉਹ ਕਰਕੇ ਰੱਖ ਲਿਆ, ਮਖਾਣੇ ਤੇ ਡਰਾਈ ਫਰੂਟ ਸੀਡਸ ਕੱਢ ਕੇ ਰੱਖ ਲਏ। ਫਿਰ ਮੈਂ ਬਨਾਨਾ ਸਮੂਦੀ ਬਣਾਉਂਗੀ ਆਪਣੇ ਲਈ। ਇਹ ਤਿਆਰੀ ਆ ਬ੍ਰੇਕਫਾਸਟ ਦੀ, ਸਿੰਪਲ ਜਿਹੀ ਨਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹ ਚੀਜ਼ਾਂ ਨੂੰ। ਦੁੱਧ ਬੋਇਲ ਕਰਨਾ ਰੱਖਤਾ, ਦੁੱਧ ਬੋਇਲ ਹੋ ਰਿਹਾ ਤੇ ਆਟਾ ਗੁੰਨਣਾ ਮੈਂ ਸੋਚਦੀ ਹਾਂ ਮੈਂ ਦੁਪਹਿਰੇ ਤਾਜ਼ਾ ਗੁੰਨ ਲੂੰਗੀ, ਫਿਰ ਸ਼ਾਮ ਨੂੰ ਵੀ ਕੰਮ ਆ ਜਾਊਗਾ। ਆਟਾ ਮੈਂ ਫਿਰ ਗੁੰਨਿਆ ਨਹੀਂ ਹੈਗਾ। ਆਲੂ ਐਕਸਟਰਾ ਬੋਇਲ ਕਰੇ ਸੀ, ਆਹ ਫਰਿੱਜ ਵਿੱਚ ਰੱਖ ਦੇਣੀ ਆ। ਤੇ ਸਵੇਰੇ ਨਾ ਮੇਰਾ ਮਨ ਜਾ ਬਣ ਗਿਆ, ਜਦੋਂ ਮੈਂ ਆਲੂ ਬੋਇਲ ਕਰੇ ਤਾਂ ਮਾਈਕ੍ਰੋਵੇਵ ਵਿੱਚ ਸਟੀਮ ਇਕੱਠੀ ਹੋਈ ਨਾ, ਸਾਰਾ ਗਿੱਲਾ ਜਿਹਾ ਹੋ ਜਾਂਦਾ ਅੰਦਰੋਂ। ਫਿਰ ਮੈਂ ਮਾਈਕ੍ਰੋਵੇਵ ਅੰਦਰੋਂ ਕਲੀਨ ਕਰਤਾ ਸਾਰਾ, ਕਿਉਂਕਿ ਜਿਹੜੇ ਸਟੀਮ ਨਾਲ ਗਿੱਲਾ ਹੋ ਗਿਆ ਅੰਦਰੋਂ, ਜਿਹੜੀ ਉਹਦੀ ਗੰਦਗੀ ਹੁੰਦੀ ਆ ਨਰਮ ਪੈ ਜਾਂਦੀ ਜੋ ਵੀ ਫੂਡ ਪਾਰਟੀਕਲਸ ਉਹ 'ਤੇ ਲੱਗੇ ਹੁੰਦੇ ਨੇ। ਫਿਰ ਮਾਈਕ੍ਰੋਵੇਵ ਵੀ ਮੈਂ ਅੰਦਰੋਂ ਕਲੀਨ ਕਰਤਾ। ਫਿਰ ਮੈਂ ਫਰੀਜ਼ਰ ਵੀ ਉੱਪਰੋਂ ਸਾਰਾ ਫਰੀਜ਼ਰ ਸੀ ਉਹ ਵੀ ਕਲੀਨ ਕਰਤਾ, ਹਨਾ। ਫਰੀਜ਼ਰ ਕਲੀਨ ਕਰੇ ਨੂੰ ਮੈਨੂੰ ਲੱਗਦਾ ਮਾਰਚ ਮਹੀਨੇ ਦਾ, ਸ਼ਾਇਦ ਮੈਂ ਮਾਰਚ ਪਤਾ ਨਹੀਂ ਅਪ੍ਰੈਲ ਦਾ ਕਲੀਨ ਕਰਿਆ ਹੋਊਗਾ ਫਰੀਜ਼ਰ। ਤੇ ਉਹਦਾ ਕੱਪੜਾ ਮਾੜਾ ਮੋਟਾ ਤਾਂ ਚਲੋ ਮਾਰਦੀ ਰਹਿੰਦੀ ਹਾਂ, ਪਰ ਅੱਛੀ ਤਰ੍ਹਾਂ ਮੈਂ ਅੱਜ ਫਰੀਜ਼ਰ ਦੀ ਵੀ ਡੀਪ cleaning ਕਰਤੀ। ਇਸ ਤਰ੍ਹਾਂ ਦੋ ਕੰਮ ਮੇਰੇ ਸਵੇਰੇ ਹੋ ਚੁੱਕੇ ਨੇ। ਹੁਣ ਮੈਂ ਦਵਿੰਦਰ ਨੂੰ ਕਿਹਾ ਸੀ, ਦੁੱਧ ਦੇਖ ਲਾ, ਹੁਣ ਮੈਂ ਦਵਿੰਦਰ ਨੂੰ ਕਿਹਾ ਸੀ ਕਿ ਮੈਂ ਉੱਪਰ ਵਾਲੀ ਲੌਬੀ ਦੇ ਨਾ ਕਰਟਨਸ ਉਤਾਰ ਦੋ ਜਾਂ ਉਤਰਵਾ ਦੋ ਨਿੰਮੇ ਹੋਰਾਂ ਤੋਂ, ਉਹ ਮੈਂ ਕਰਟਨਸ ਵਾਸ਼ ਕਰ ਦੂੰਗੀ, ਬਾਕੀ ਝਾੜ ਚੜਾਈ ਜਾਂ ਮੈਂ ਕਰ ਲੂੰ ਜਾਂ ਹੈਲਪਰ ਤੋਂ ਕਰਵਾ ਦੂੰ। ਐਟਲੀਸਟ ਉੱਪਰ ਵਾਲੀ ਲੌਬੀ ਦੇ ਕਰਟਨਸ ਧੋ ਕੇ ਵਾਪਸ ਲਗਾ ਦਈਏ, ਕੁਛ ਤਾਂ ਥੋੜ੍ਹੀ ਬਹੁਤੀ ਸਫਾਈ ਹੋਵੇ। ਜਿਹੜਾ ਵੱਡਾ ਕੰਮ ਆ ਨਾ ਮੇਰਾ cleaning ਦਾ ਦੀਵਾਲੀ ਦਾ, ਇਸ ਵਾਰੀ ਮੈਨੂੰ ਵੱਡਾ ਕੰਮ ਕੀ ਲੱਗਦਾ, ਕਰਟਨਸ ਧੋਣੇ ਤੇ ਵਾਪਸ ਲਗਾਉਣੇ, ਉਹ ਵੱਡਾ ਕੰਮ ਲੱਗਦਾ, ਜਾਂ ਗੱਦਿਆਂ ਨੂੰ ਧੁੱਪ ਲਗਾਉਣੀ, ਗੱਦਿਆਂ ਦੇ ਕਵਰ ਉਤਾਰਨੇ, ਉਹ ਵੱਡਾ ਕੰਮ ਲੱਗਦਾ ਮੈਨੂੰ ਬਸ। ਹੋਰ ਬਾਕੀ ਤਾਂ ਨਿੱਕੇ ਮੋਟੇ ਸਾਫ਼ ਸਫਾਈਆਂ ਸਾਰਾ ਸਾਲ ਚੱਲਦੀਆਂ ਰਹਿੰਦੀਆਂ ਨੇ। ਜਿਹੜੀ cleaning ਸਪੈਸ਼ਲੀ ਇਹੀ ਹੁੰਦੀ ਵੀ ਸਾਲ ਤੋਂ ਹੁੰਦੀ ਆ, ਉਹੀ ਵੱਡਾ ਕੰਮ ਹੋ ਜਾਂਦਾ ਬਸ ਮੈਨੂੰ ਕਰਟਨਸ ਆ ਤੇ ਗੱਦਿਆਂ ਦਾ ਵੀ, ਗੱਦਿਆਂ ਨੂੰ ਧੁੱਪ ਲੱਗ ਜੇ, ਕਵਰ ਉਤਾਰ ਦਈਏ, ਜੇ ਗੱਦੇ ਝਾੜੇ ਜਾਣ, ਧੋਤੇ ਕਵਰ ਧੋਤੇ ਜਾਣ, ਚੜਾ ਦਈਏ।
ਇਹ ਵੱਡਾ ਕੰਮ ਆ। ਚਲੋ ਜੀ, ਹੁਣ ਜੋ ਟਾਈਮ ਹੋਊਗਾ ਬ੍ਰੇਕਫਾਸਟ ਦਾ, ਉਦੋਂ ਕਰਾਂਗੇ ਬ੍ਰੇਕਫਾਸਟ। ਮੇਰੇ ਵੱਲੋਂ ਤਿਆਰੀ ਹੈ।
ਤੇ ਹੁਣ ਬ੍ਰੇਕਫਾਸਟ ਵਿੱਚ ਮੈਂ ਬਣਾਉਣ ਲੱਗੀ ਸੀ ਦਵਿੰਦਰ ਲਈ ਸੈਂਡਵਿਚ, ਆਲੂ ਸੈਂਡਵਿਚ। ਆਲੂ ਸੈਂਡਵਿਚ ਟ੍ਰੈਂਡਿੰਗ ਤੇ ਚੱਲ ਰਿਹਾ ਸਾਡੇ ਘਰੇ। ਅੱਛਾ ਲੱਗ ਰਿਹਾ ਵੈਸੇ, ਅੱਛਾ ਲੱਗਦਾ। ਮੈਂ ਵੀ ਇੱਕ ਦਿਨ ਖਾ ਕੇ ਦੇਖਿਆ ਸੀਗਾ। ਵਿੱਚ ਜਿਵੇਂ ਜੇ ਤਾਂ ਨਾ ਵੈਰਾਈਟੀ ਆਫ ਸਬਜ਼ੀਆਂ ਵਗੈਰਾ ਕੁਛ ਪਾਇਆ ਹੋਵੇ, ਫਿਰ ਤਾਂ ਅੱਛਾ ਲੱਗਦਾ, ਇਕੱਲੇ ਆਲੂ ਨਹੀਂ ਅੱਛੇ ਲੱਗਦੇ। ਵਿੱਚ ਪਿਆਜ਼ ਪਾ ਲਓ ਬਰੀਕ ਕੱਟ ਕੇ, ਹਰੀ ਮਿਰਚ, ਸ਼ਿਮਲਾ ਮਿਰਚ, ਕੋਰਨ, ਪਨੀਰ ਪਾ ਲਓ, ਕੋਈ ਹੋਰ ਸਬਜ਼ੀ ਪਾ ਲਓ, ਫਿਰ ਤਾਂ ਅੱਛਾ ਲੱਗਦਾ। ਇਕੱਲੇ ਆਲੂ ਜਿਹੇ ਨਹੀਂ ਵਧੀਆ ਲੱਗਦਾ। ਮੈਂ ਮਟਰ ਵੀ ਇਹ 'ਚ ਪਾ ਲੈਂਦੀ ਹੁੰਦੀ ਹਾਂ ਫਰੋਜ਼ਨ। ਤੇ ਦਵਿੰਦਰ ਦੀ ਚੋਇਸ ਆ ਕਿ ਉਹਨਾਂ ਨੂੰ ਸੈਂਡਵਿਚ ਗ੍ਰਿਲਰ ਵਾਲਾ ਪਸੰਦ ਹੈ। ਜੇ ਮੈਂ ਇਕੱਲੀ ਨਾ ਆਪਣੇ ਵਾਸਤੇ ਖਾਣਾ ਹੋਵੇ ਤਾਂ ਮੈਂ ਗੈਸ ਤੇ ਆਪਣਾ ਤਵਾ ਰੱਖ ਕੇ ਉਹ 'ਤੇ ਵੀ ਬਣਾ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਇਹ ਹੁੰਦਾ ਕਿ ਇੱਥੇ ਇਕੱਲੇ ਇੱਕ ਸੈਂਡਵਿਚ ਵਾਸਤੇ ਗ੍ਰਿਲਰ ਕੱਢਾਂਗੇ, ਫਿਰ ਉਹਨੂੰ ਠੰਡਾ ਕਰਾਂਗੇ, ਸਾਫ਼ ਕਰਾਂਗੇ, ਫਿਰ ਵਾਪਸ ਰੱਖਾਂਗੇ। ਫਿਰ ਇਸ ਕਰਕੇ ਠੀਕ ਹੈ, ਆਪਾਂ ਆਪਦੇ ਤਰੀਕੇ ਨਾਲ ਬਣਾ ਲੈਂਦੇ ਹਾਂ। ਤੇ ਦਵਿੰਦਰ ਨੂੰ ਪਸੰਦ ਆ, ਜਿਹੇ ਜਿਹੀ ਕਿਸੇ ਦੀ ਚੋਇਸ ਆ, ਫਿਰ ਆਪਾਂ ਨੂੰ ਅਗਲੇ ਦੀ ਚੋਇਸ ਦਾ ਧਿਆਨ ਰੱਖਣਾ ਪੈਂਦਾ। ਤੇ ਇੱਧਰ ਸੈਂਡਵਿਚ ਬਣ ਕੇ ਹੋ ਗਿਆ ਰੈਡੀ। ਬਹੁਤ ਬਹੁਤ ਜ਼ਿਆਦਾ ਟੇਸਟੀ ਲੱਗਦਾ। ਬਾਕੀ ਆਪਣੀ ਪਸੰਦ ਦੀਆਂ ਚਟਨੀ, ਸੌਸਿਸ ਤੁਸੀਂ ਕੁਛ ਵੀ ਇਹਦੇ ਵਿੱਚ ਐਡ ਕਰ ਲਓ। ਤੇ ਮੈਂ ਆਪਣੇ ਲਈ ਬਣਾ ਲਈ ਸੀ ਬਨਾਨਾ ਸਮੂਦੀ। ਬਨਾਨਾ ਦੀ ਜਗ੍ਹਾ ਤੁਸੀਂ ਕੋਈ ਵੀ ਫਰੂਟ ਲੈ ਸਕਦੇ ਹੋ, ਕੋਈ ਵੀ ਫਰੂਟ, ਐਪਲ ਲੈ ਲਓ, ਐਪਲ ਅੱਜ ਕੱਲ੍ਹ ਆਮ ਹੋਏ ਪਏ ਨੇ, ਸਟ੍ਰਾਬੇਰੀ ਲੈ ਲਓ, ਕੋਈ ਮਰਜ਼ੀ ਫਰੂਟ ਲੈ ਲਓ। ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟਸ ਪਾ ਲਓ, ਸੀਡਸ ਪਾ ਲਓ, ਮਖਾਣੇ ਪਾ ਲਓ, ਇੱਕ ਦੋ ਖਜੂਰਾਂ ਪਾ ਲਓ ਮਿਠਾਸ ਲਈ। ਬਹੁਤ ਹੀ ਜ਼ਿਆਦਾ ਟੇਸਟੀ, ਹੈਲਦੀ ਤੇ ਨਿਊਟ੍ਰੀਸ਼ੀਅਸ ਤੁਹਾਡਾ ਬ੍ਰੇਕਫਾਸਟ ਬਣ ਕੇ ਰੈਡੀ ਹੋ ਜਾਂਦਾ। ਪੂਰਾ ਪੇਟ ਥੋੜ੍ਹਾ ਫੁੱਲ ਹੋ ਜਾਂਦਾ ਸਮੂਦੀ ਨਾਲ। ਤੇ ਹੁਣ ਸੀ ਦੁਪਹਿਰੇ ਲੰਚ ਤੋਂ ਬਾਅਦ ਦਾ ਟਾਈਮ। ਮੈਂ ਧੋਣੇ ਸੀ ਕਰਟਨਸ, ਉੱਪਰਲੀ ਲੌਬੀ ਵਾਲੇ ਕਰਟਨਸ ਦਵਿੰਦਰ ਨੇ ਸਵੇਰੇ ਉਤਾਰ ਕੇ ਦੇਤੇ ਸੀਗੇ ਤੇ ਇਹਨਾਂ ਨੂੰ ਮੈਂ ਕਰਦੀ ਹਾਂ ਵਾਸ਼। ਵਾਸ਼ ਕਰਨ ਲਈ ਮੈਨੂੰ ਨਾ ਤਿੰਨ ਜਾਂ ਦੋ ਕਰਟਨਸ ਲੈ ਕੇ ਤੁਸੀਂ ਰੱਸੀ ਨਾਲ ਬੰਨ੍ਹ ਲਓ। ਡਿਪੈਂਡ ਕਰਦਾ ਕਰਟਨਸ ਪਤਲੇ ਨੇ, ਹਲਕੇ ਨੇ ਜਾਂ ਹੈਵੀ ਨੇ। ਹੈਵੀ ਨੇ ਦੋ ਕਰਟਨਸ ਬੰਨ੍ਹ ਲਓ ਜਾਂ ਸਿੰਗਲ ਕਰਟਨ ਲੈ ਲਓ। ਜੇ ਕਰਟਨਸ ਹਲਕੇ ਨੇ, ਦੋ ਜਾਂ ਤਿੰਨ ਤੁਸੀਂ ਪਰਦੇ ਇਕੱਠੇ ਬੰਨ੍ਹ ਲਓ ਰੱਸੀ ਨਾਲ, ਰਿੰਗਸ ਦੇ ਵਿੱਚ ਜੀ ਰੱਸੀ ਟਪਾ ਕੇ ਬੰਨ੍ਹ ਕੇ ਰੱਸੀ ਨਾਲ ਉੱਪਰੋਂ ਤੁਸੀਂ ਕੋਈ ਵੀ ਪੁਰਾਣੀ ਜਰਾਬ ਚੜ੍ਹਾ ਲਓ। ਮੇਰੇ ਕੋਲੇ ਜਰਾਬਾਂ ਨਾ ਲਫੀਆਂ ਹੋਈਆਂ ਨੇ ਔਰ ਲੂਜ਼ ਹੀ ਜਰਾਬ ਚੜੂ, ਜਿਹੜੇ ਲੱਫ ਜਾਂਦੇ ਨੇ, ਪੁਰਾਣੀ ਹੋ ਜਾਂਦੀ ਜਰਾਬ। ਇਹ ਮੈਂ ਸਪੈਸ਼ਲ ਪਰਦਿਆਂ ਲਈ ਰੱਖੇ ਹੋਏ ਨੇ, ਕਈ ਸਾਲਾਂ ਤੋਂ ਮੈਂ ਯੂਜ਼ ਕਰ ਰਹੀ ਹਾਂ। ਤੇ ਉਸ ਤੋਂ ਬਾਅਦ ਪਰਦੇ ਧੋ ਕੇ ਮੈਂ ਫੇਰ ਰੱਖ ਦਿੰਦੀ ਹਾਂ। ਇਸੇ ਤਰੀਕੇ ਨਾਲ ਮੈਂ ਦੋ ਦੋ ਤਿੰਨ ਤਿੰਨ ਪਰਦੇ ਲੈ ਕੇ ਇਹਨਾਂ ਨੂੰ ਬੰਨ੍ਹ ਕੇ ਰੱਸੀ ਨਾਲ ਤੇ ਫਿਰ ਮੈਂ ਮਸ਼ੀਨ 'ਚ ਫੁੱਲੀ 'ਚ ਹੁਣੀ ਪਾ ਆਉਂਗੀ। ਉਸ ਤੋਂ ਬਾਅਦ ਮਸ਼ੀਨ ਦਾ ਕੰਮ ਆ ਧੋਣਾ, ਮੇਰਾ ਕੋਈ ਕੰਮ ਨਹੀਂ। ਇਹ ਫੁੱਲੀ ਮਸ਼ੀਨ ਜਿਸ ਦਿਨ ਦੀ ਲਈ ਆ ਨਾ, ਮੈਨੂੰ ਤਾਂ ਪਰਦੇ, ਚਾਦਰਾਂ, ਕੰਬਲ ਧੋਣੇ ਇੰਨੇ ਆਸਾਨ ਹੋ ਗਏ, ਪਤਾ ਹੀ ਨਹੀਂ ਲੱਗਦਾ ਵੀ ਕਦੋਂ ਧੋਤੇ ਜਾਂਦੇ ਨੇ। ਅੱਗੇ ਐਡਾ ਵੱਡਾ ਝੰਜਟ ਲੱਗਦਾ, ਪਰ ਹੁਣ ਪਤਾ ਹੀ ਨਹੀਂ ਲੱਗਦਾ।
2 ਵੱਜ ਚੁੱਕੇ ਨੇ, ਟਾਈਮ ਹੋ ਰਿਹਾ 2 ਵਜੇ ਦਾ। ਮਸ਼ੀਨ 'ਚ ਮੈਂ ਕਰਟਨਸ ਪਾਤੇ ਤੇ ਲੱਗ ਜੂ ਡੇਢ ਘੰਟਾ। ਜਿਵੇਂ ਹੁਣ 2 ਵਜੇ ਨੇ, 3:15, 3:30 ਵਜੇ ਨੂੰ ਧੋ ਕੇ ਕਰਟਨਸ, ਫਿਰ ਉਦੋਂ ਨੂੰ ਮਸ਼ੀਨ ਰੁਕੂਗੀ। ਤੇ ਓਨੇ ਟਾਈਮ ਤੱਕ ਮੈਂ ਬਾਹਰ ਵਾਲਾ ਫਰਿੱਜ ਸਾਫ਼ ਕਰਦੀ ਹਾਂ, ਜਿਹੜੇ ਬਾਹਰ ਕਿਚਨ 'ਚ ਫਰਿੱਜ ਪਿਆ। ਫਰਿੱਜ ਨਾ ਬਿਲਕੁਲ ਖਾਲੀ ਪਿਆ, ਬਿਲਕੁਲ ਖਾਲੀ। ਮੈਂ ਸਵੇਰੇ ਕੀ ਚੱਕਣ ਗਈ ਸੀ ਉੱਧਰੋਂ, ਮਸੰਮੀਆਂ ਚੱਕ ਰਹੀ ਸੀ। ਫਰਿੱਜ ਬਿਲਕੁਲ ਖਾਲੀ, ਸਿਰਫ ਦੋ ਚੀਜ਼ਾਂ ਨੇ ਉਹਦੇ ਵਿੱਚ, ਐਗਸ ਤੇ ਮਸੰਮੀਆਂ। ਤੇ ਫਿਰ ਮੈਂ ਕਿਹਾ ਚਲੋ ਹੁਣ ਵਧੀਆ ਟਾਈਮ ਹੈ, ਫਰਿੱਜ ਖਾਲੀ ਹੈ, ਮੈਂ ਕਲੀਨ ਕਰ ਦਿੰਦੀ ਹਾਂ। ਤੇ ਫਿਰ ਕਾਫੀ ਟਾਈਮ ਲੱਗ ਜਾਂਦਾ, ਬਾਹਰ ਵਾਲਾ ਫਰਿੱਜ ਤਾਂ ਜਲਦੀ ਜਲਦੀ ਗੰਦਾ ਨਹੀਂ ਹੁੰਦਾ, ਤੇ ਉਹ ਸਫਾਈ ਵੀ ਮੰਗ ਰਿਹਾ, ਹੁਣ ਸਫਾਈ ਦੀ ਲੋੜ ਆ। ਤੇ ਫਰਿੱਜ ਖਾਲੀ ਵੀ ਆ, ਤੇ ਮੈਂ ਬਾਹਰ ਕਿਚਨ 'ਚ ਜਾ ਕੇ ਫਰਿੱਜ ਦੀ cleaning ਕਰਦੀ ਹਾਂ।
ਤੇ ਹੁਣ ਮੈਂ ਆ ਗਈ ਸੀ ਬਾਹਰ ਵਾਲੇ ਕਿਚਨ 'ਚ, ਕਰਦੇ ਹਾਂ ਫਰਿੱਜ ਦੀ ਸਫਾਈ। ਫਰਿੱਜ ਵੈਸੇ ਬਹੁਤ ਜ਼ਿਆਦਾ ਗੰਦਾ ਤਾਂ ਹੈ ਨਹੀਂ, ਕਿਉਂਕਿ ਅਸੀਂ ਇੰਨਾ ਜ਼ਿਆਦਾ ਆਹ ਵਾਲਾ ਫਰਿੱਜ ਤਾਂ ਯੂਜ਼ ਹੁੰਦਾ ਹੀ ਨਹੀਂ ਹੈਗਾ, ਪਰ ਗੰਦਾ ਹੈਗਾ, ਸਾਫ਼ ਵੀ ਨਹੀਂ ਕਵਾਂਗੇ। ਤੇ ਫਰਿੱਜ ਖਾਲੀ ਸੀ, ਜਦੋਂ ਖਾਲੀ ਹੁੰਦਾ ਨਾ ਫਿਰ ਆਪ ਨੂੰ ਹਿੰਮਤ ਹੀ ਮਿਲ ਜਾਂਦੀ ਵੀ ਹਾਂ, ਫਰਿੱਜ 'ਚ ਹੁਣ ਸਮਾਨ ਨਹੀਂ ਹੈਗਾ, ਐਟਲੀਸਟ ਆਪਾਂ ਨੂੰ ਸਮਾਨ ਕੱਢਣ ਦੀ, ਵਾਪਸ ਟਿਕਾਉਣ ਦੀ ਮਿਹਨਤ ਤਾਂ ਨਹੀਂ ਕਰਨੀ ਪਊਗੀ, ਤੇ ਸਾਫ਼ ਕਰਨਾ ਵੀ ਸੌਖਾ ਹੋ ਜਾਂਦਾ ਜਦੋਂ ਫਰਿੱਜ 'ਚ ਸਮਾਨ ਨਾ ਹੋਵੇ ਜਾਂ ਘੱਟ ਸਮਾਨ ਹੋਵੇ। ਤੇ ਇਸੇ ਬਸ ਤਰੀਕੇ ਨਾਲ ਫਿਰ ਮੈਂ ਫਰਿੱਜ ਕਰੂੰ ਸਾਫ਼। ਪਹਿਲਾਂ ਤਾਂ ਸਾਰਾ ਸਮਾਨ ਕੱਢ ਦੂੰ ਬਾਹਰ, ਸਮਾਨ ਕੋਈ ਹੈ ਹੀ ਨਹੀਂ। ਇੱਕ ਤਾਂ ਐਗਸ ਵਾਲਾ ਡੱਬਾ ਸੀ, ਇੱਕ ਮਸੰਮੀਆਂ ਸੀ, ਜੇ ਇੱਕ ਜੂਸ ਦੀ ਬੋਟਲ ਪਈ, ਹੋਰ ਤਾਂ ਇਹਦੇ ਵਿੱਚ ਕੋਈ ਸਮਾਨ ਨਹੀਂ ਹੈਗਾ ਫਰਿੱਜ ਵਿੱਚ। ਤੇ ਬਸ ਇਹਨਾਂ ਦੀ ਸ਼ੈਲਫ ਤੇ ਮੈਂ ਗਿੱਲਾ ਸੁੱਕਾ ਕੱਪੜਾ ਮਾਰ ਦੂੰਗੀ ਤੇ ਸ਼ੈਲਫ ਹੋ ਜਾਣਗੀਆਂ ਸਾਫ਼। ਬਾਕੀ ਸਾਫ਼ ਹੀ ਹੈ ਫਰਿੱਜ ਆਲਰੇਡੀ। ਇਹ ਫਰਿੱਜ ਵਿੱਚ ਵੀ ਮੈਂ ਨੀਚੇ ਲਗਾਏ ਹੋਏ ਨੇ ਮੈਟ, ਪਰ ਅੰਦਰ ਵਾਲੇ ਫਰਿੱਜ ਨਾਲ ਦੇ ਤਾਂ ਨਹੀਂ ਹੈਗੇ, ਇਹ ਹੋਰ ਤਰ੍ਹਾਂ ਦੇ ਨੇ, ਪਰ ਕੰਮ ਚੱਲ ਜਾਂਦਾ, ਓਨਾ ਗੰਦਾ ਨਹੀਂ ਹੁੰਦਾ। ਫਿਰ ਲਾਈਨਰ ਮੈਟ ਹੀ ਗੰਦੇ ਹੁੰਦੇ ਨੇ, ਫਰਿੱਜ ਨੀਚੋਂ ਬਹੁਤ ਜ਼ਿਆਦਾ ਗੰਦਾ ਹੁੰਦਾ। ਪਰ ਫਿਰ ਵੀ ਮੈਂ ਇਹਦਾ ਸਬਜ਼ੀ ਵਾਲਾ ਡੱਬਾ ਕੱਢ ਕੇ ਨੀਚੋਂ ਵੀ ਫਰਿੱਜ ਸਾਫ਼ ਕੀਤਾ, ਈਵਨ ਸਬਜ਼ੀ ਵਾਲਾ ਡੱਬਾ ਵੀ ਮੈਂ ਵਿੱਚੋਂ ਸਾਫ਼ ਕੀਤਾ। ਆਪਦੇ ਵੱਲੋਂ ਪੂਰਾ ਇੱਕ ਵਾਰ ਡੀਪ ਕਲੀਨ ਕਰਤਾ, ਫਿਰ 2-3 ਮਹੀਨੇ ਨਿਕਲ ਜਾਂਦੇ ਨੇ ਇੱਕ ਵਾਰ ਡੀਪ ਕਲੀਨ ਕਰਦੇ, ਕਿਉਂਕਿ ਇਹ ਫਰਿੱਜ ਅਸੀਂ ਬਹੁਤਾ ਯੂਜ਼ ਨਹੀਂ ਕਰਦੇ ਹੈਗੇ। ਇਹ ਉਦੋਂ ਕੰਮ ਆਉਂਦਾ ਸੀ ਜਦੋਂ ਗਰਮੀ ਬਹੁਤ ਜ਼ਿਆਦਾ ਸੀ, ਫਰੂਟਸ ਵੱਡੇ ਵੱਡੇ ਜਿਵੇਂ ਵਾਟਰਮੈਲਨ ਹੋ ਗਿਆ, ਮੈਲਨ ਹੋ ਗਿਆ, ਉਦੋਂ ਜ਼ਿਆਦਾ ਹੀ ਆਉਂਦੇ ਸੀਗੇ ਫਰੂਟਸ। ਤੇ ਉਦੋਂ ਅਸੀਂ ਇੱਧਰ ਫਰੂਟਸ ਰੱਖ ਜਾਂਦੇ ਸੀ, ਮੈਂਗੋਸ ਹੋ ਗਏ ਕਾਫੀ। ਦਵਿੰਦਰ ਦੀ ਆਦਤ ਫਿਰ ਉਹ ਇਕੱਠਾ ਹੀ ਲਿਆਉਂਦੇ ਨੇ ਸਮਾਨ ਜਦੋਂ ਲਿਆਉਂਦੇ ਨੇ, ਕਹਿੰਦੇ ਫਿਰ ਵਾਰੀ ਵਾਰੀ ਮੈਂ ਜਾਵਾਂ ਨਾ ਜਾਵਾਂ ਇੱਕ ਦੁਕਾਨ ਤੇ, ਉਹੀ ਕੰਮ ਵਾਰੀ ਵਾਰੀ ਕਰੋ, ਵੀ ਜੇ ਜਾਣਾ ਇੱਕ ਦਿਨ ਤਾਂ ਇਕੱਠਾ ਹੀ ਫਰੂਟ ਲਿਆਓ, ਹਨਾ। ਫਿਰ ਉਹ ਇਸ ਕਰਕੇ ਉਦੋਂ ਫਿਰ ਅਸੀਂ ਐਕਸਟਰਾ ਫਰੂਟ ਇਹ ਫਰਿੱਜ ਵਿੱਚ ਰੱਖ ਦਿੰਦੇ ਹੁੰਦੇ ਸੀ, ਉਦੋਂ ਬਹੁਤ ਜ਼ਿਆਦਾ ਯੂਜ਼ 'ਚ ਆਉਂਦਾ ਸੀ, ਪਰ ਹੁਣ ਇਹ 'ਚ ਇੰਨਾ ਜ਼ਿਆਦਾ ਸਮਾਨ ਨਹੀਂ ਹੈਗਾ। ਤੇ ਜਿੰਨਾ ਕੁ ਚਲੋ ਸਮਾਨ ਹੁੰਦਾ ਥੋੜ੍ਹਾ ਬਹੁਤ ਐਕਸਟਰਾ ਸਾਨੂੰ ਲੱਗਦਾ, ਇੱਧਰ ਰੱਖ ਜਾਂਦੇ ਹੁੰਦੇ ਹਾਂ। ਤੇ ਫਰਿੱਜ ਦਾ ਡੋਰ ਆ, ਡੋਰ ਦੇ ਜਿਹੜੇ ਨਾਲ ਅਸੈਸਰੀ ਲੱਗੀ ਹੋਈ ਹੈ, ਇਹ ਵੀ ਮੈਂ ਕਲੀਨ ਕਰ ਦੂੰਗੀ, ਵਾਈਪ ਕਰ ਦੂੰਗੀ। ਵੈਸੇ ਇੰਨੇ ਜ਼ਿਆਦਾ ਗੰਦਾ ਨਹੀਂ ਸੀ, ਪਰ ਆਪਦੇ ਵੱਲੋਂ ਜਦੋਂ ਸਫਾਈ ਕਰਦੇ ਹਾਂ ਫਿਰ ਐਂ ਹੁੰਦਾ ਵੀ ਹੁਣ ਅੱਛੀ ਤਰ੍ਹਾਂ ਕਰ ਹੀ ਦੋ, ਇਹ ਨਾ ਹੋਵੇ ਕੱਲ੍ਹ ਨੂੰ ਉਹ ਚੀਜ਼ ਰਹਿ ਜੇ, ਉਹ ਨਹੀਂ ਮੈਂ ਕਰੀ ਸੀ। ਵੀ ਇੱਕ ਵਾਰ ਹੁਣ ਕਰਨ ਲੱਗੀ ਹਾਂ, ਮੈਂ ਅੱਛੀ ਤਰ੍ਹਾਂ ਕਰ ਹੀ ਦੇਵਾਂ। ਤੇ ਫਰਿੱਜ ਅੰਦਰੋਂ ਕਰਤਾ ਅੱਛੀ ਤਰ੍ਹਾਂ ਕਲੀਨ, ਸਬਜ਼ੀ ਵਾਲਾ ਡੱਬਾ ਵੀ ਕਲੀਨ ਕਰਤਾ, ਹੁਣ ਵਾਪਸ ਮੈਂ ਇਹ ਲਗਾ ਦੇਣੀ ਆ। ਫਰਿੱਜ ਦਾ ਡੋਰ ਵੀ ਕਲੀਨ ਹੋ ਗਿਆ ਅੰਦਰੋਂ, ਸਭ ਕੁਝ ਹੋ ਗਿਆ ਕਲੀਨ। ਤੇ ਹੁਣ ਮੈਂ ਕਰ ਰਹੀ ਸੀ ਫਰੀਜ਼ਰ ਕਲੀਨ। ਮੈਂ ਕਿਹਾ ਚਲੋ ਫਰੀਜ਼ਰ ਵੀ ਕਰ ਦੇਵਾਂ, ਫਰੀਜ਼ਰ ਵੀ ਗੰਦਾ ਸੀ, ਪਰ ਉਹੀ ਗੱਲ ਬਹੁਤ ਜ਼ਿਆਦਾ ਗੰਦਾ ਨਹੀਂ ਸੀਗਾ। ਹੁਣ ਇਸ ਤੋਂ ਬਾਅਦ ਤਾਂ ਜ਼ਿਆਦਾ ਯੂਜ਼ ਨਹੀਂ ਹੋਣਾ ਫਰੀਜ਼ਰ। ਗਰਮੀਆਂ ਵਿੱਚ ਬਹੁਤ ਯੂਜ਼ ਹੋਇਆ, ਕਿਉਂਕਿ ਖੇਤ ਪਾਣੀ ਪੂਣੀ ਜਾਂਦਾ ਸੀ, ਕੈਂਪਰ ਜਾਂਦੇ ਸੀ, ਪਾਣੀ ਦੇ ਕਾਫੀ ਜ਼ਿਆਦਾ ਬਰਫ਼ ਚਾਹੀਦੀ ਹੁੰਦੀ ਸੀ, ਵਾਰੀ ਵਾਰੀ ਯੂਜ਼ ਕਰਨੀ, ਕੱਢਣੀ ਬਰਫ਼, ਵਾਪਸ ਪਾਣੀ ਰੱਖਣਾ। ਤੇ ਹੁਣ ਨਹੀਂ ਪਰ ਹੈਗਾ ਯੂਜ਼ 'ਚ ਆਉਂਦਾ ਇੰਨਾ ਜ਼ਿਆਦਾ, ਇਸ ਕਰਕੇ ਮੈਂ ਕਿਹਾ ਚਲੋ ਇਹ ਵੀ ਸਾਫ਼ ਕਰ ਹੀ ਦੇਵਾਂ।
ਇਹ ਸਾਡਾ ਫਰਿੱਜ ਬਹੁਤ ਸਾਲ ਪੁਰਾਣਾ, 2011 ਦਾ ਅਸੀਂ ਖਰੀਦਿਆ ਹੋਇਆ। ਲਾਸਟ ਈਅਰ ਅਸੀਂ ਨਵਾਂ ਲੈ ਲਿਆ। ਲਾਸਟ ਈਅਰ ਇਹ ਬਾਹਰ ਵਾਲੀ ਕਿਚਨ 'ਚ ਕੱਢਤਾ। ਜਦੋਂ ਬਾਹਰ ਵਾਲੀ ਕਿਚਨ 'ਚ ਕੱਢਤਾ, ਉਦੋਂ ਦਾ ਇਹ ਠੀਕ ਚੱਲ ਰਿਹਾ, ਕਿਉਂਕਿ ਪੁਰਾਣਾ ਹੋ ਗਿਆ, ਓਲਡ ਹੋ ਗਿਆ। ਜਿਵੇਂ ਬੰਦੇ ਓਲਡ ਹੋ ਜਾਂਦੇ ਨੇ, ਉਵੇਂ ਓਲਡ ਹੋ ਗਏ ਤੇ ਬੁਢਾਪਾ ਆ ਗਿਆ, ਤੇ ਹੁਣ ਉਨੀ ਜ਼ਿਆਦਾ ਇਹ ਭਾਰ ਝੱਲ ਨਹੀਂ ਸਕਦਾ। ਜਿਵੇਂ ਅੰਦਰ ਵਾਲੇ ਫਰਿੱਜ ਤੇ ਜ਼ਿਆਦਾ ਲੋਡ ਹੁੰਦਾ, ਉਹ ਆਪਾਂ ਜ਼ਿਆਦਾ ਵਾਰ ਖੋਲ੍ਹਦੇ ਹਾਂ, ਸਮਾਨ ਰੱਖਦੇ ਹਾਂ, ਕੱਢਦੇ ਹਾਂ, ਜ਼ਿਆਦਾ ਸਮਾਨ ਹੁੰਦਾ, ਉਨਾ ਜ਼ਿਆਦਾ ਲੋਡ ਨਹੀਂ ਝੱਲ ਸਕਦਾ। ਇਹ ਹੁਣ ਰਿਟਾਇਰ ਹੋ ਗਿਆ, ਇਸ ਕਰਕੇ ਇਹਨੂੰ ਇਹ ਵਾਲੇ ਕਿਚਨ 'ਚ ਰੱਖਤਾ, ਪਰ ਕੰਮ ਸਾਨੂੰ ਦੇ ਰਿਹਾ, ਹਜੇ ਵੀ ਦੇ ਰਿਹਾ ਕੰਮ। ਅੰਦਰ ਵਾਲੇ ਕਿਚਨ ਤਾਂ ਬਿਲਕੁਲ ਚੱਲਣਾ ਬੰਦ ਹੀ ਹੋ ਗਿਆ ਸੀਗਾ, ਜਮਾਂ ਹੀ ਪਾਣੀ ਪਾਣੀ ਹੋ ਜਾਂਦਾ ਸੀ। ਪਰ ਹੁਣ ਬਾਹਰ ਵਾਲੀ ਕਿਚਨ 'ਚ ਵਧੀਆ ਕੰਮ ਦੇ ਰਿਹਾ ਸਾਨੂੰ, ਕਿਉਂਕਿ ਇੰਨੀ ਦੱਬ ਨਹੀਂ ਜਾ ਸਕਦਾ ਇਹ। ਪਰ ਚਲੋ ਅਸੀਂ ਯੂਜ਼ 'ਚ ਇਹਨੂੰ ਲੈ ਰਹੇ ਹਾਂ। ਉਹੀ ਗੱਲ, ਜਿਹੜੀ ਆਪਦੀ ਚੀਜ਼ ਖਰੀਦੀ ਹੁੰਦੀ ਆਪਾਂ ਇੰਨੇ ਸਾਲਾਂ ਤੋਂ ਵਰਤੀ ਹੁੰਦੀ, ਉਹਨੂੰ ਕੱਢਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ। ਚੀਜ਼ਾਂ ਨਾਲ ਵੀ ਆਪਣੀ ਅਟੈਚਮੈਂਟ ਹੋ ਜਾਂਦੀ ਹੈਗੀ। ਬਾਕੀ ਸਾਨੂੰ ਸਰਦਾ ਨਹੀਂ ਹੈਗਾ ਦੋ ਫਰਿੱਜ ਬਿਨਾਂ, ਸਾਨੂੰ ਜਮਾਂ ਹੀ ਨਹੀਂ ਸਰਦਾ। ਗਰਮੀਆਂ 'ਚ ਇੰਨਾ ਸਮਾਨ ਹੋ ਜਾਂਦਾ, ਬਹੁਤ ਜ਼ਿਆਦਾ ਸਮਾਨ ਹੋ ਜਾਂਦਾ ਗਰਮੀਆਂ ਵਿੱਚ। ਇੱਕ ਮੌਸਮ ਆਪਣੇ ਇੰਨੀ ਗਰਮੀ ਹੁੰਦੀ ਹੈ ਵੀ ਇੱਕ ਇੱਕ ਚੀਜ਼ ਫਰਿੱਜ ਵਿੱਚ ਰੱਖਣੀ ਪੈਂਦੀ ਹੈ, ਬਾਹਰ ਰੱਖ ਹੀ ਨਹੀਂ ਸਕਦੇ ਹੁੰਦੇ। ਤੇ ਫਰਿੱਜ ਤਾਂ ਮੇਰਾ ਹੋ ਗਿਆ ਸੀ ਕਲੀਨ। ਉਸ ਤੋਂ ਬਾਅਦ ਮੈਂ ਕਿਹਾ ਚਲੋ ਕਿਚਨ ਵੀ ਥੋੜ੍ਹੀ ਜਿਹੀ ਕਲੀਨ ਕਰਦਾ, ਕੱਪੜਾ ਵਗੈਰਾ ਮਾਰਦਾ ਸ਼ੈਲਫ ਤੇ, ਹੋਰ ਤਾਂ ਮੈਂ ਕੀ ਕਲੀਨ ਕਰਨਾ, ਨਹੀਂ ਕੋਈ ਗੰਦੀ ਵੀ ਹੈ ਨਹੀਂ। ਬਸ ਸ਼ੈਲਫ ਤੇ ਹੁੰਦਾ ਵੀ ਡਸਟ ਆਈ ਜਾਂਦੀ, ਅੱਜ ਅੱਜ ਸਾਫ਼ ਕਰ ਦੂੰ, ਕੱਲ੍ਹ ਨੂੰ ਫੇਰ ਡਸਟ ਚਮਕੂਗੀ। ਪਰ ਰੋਜ਼ ਰੋਜ਼ ਤਾਂ ਨਹੀਂ ਸਾਫ਼ ਹੁੰਦੀ ਹੈਗੀ। ਐਵੇਂ ਮੈਂ ਝੂਠ ਬੋਲੀ ਚੱਲਾਂ ਵੀ ਮੈਂ ਰੋਜ਼ ਹੀ ਕੱਪੜਾ ਮਾਰਦੀ ਹਾਂ, ਰੋਜ਼ ਨਹੀਂ ਕੱਪੜਾ ਵੱਜਦਾ। ਅੱਜ ਚਲੋ ਫਰਿੱਜ ਕਰਕੇ ਮੈਂ ਆਹ ਵਾਲੀ ਕਿਚਨ 'ਚ ਆਈ ਸਫਾਈ ਕਰਨ, ਮੈਂ ਕਿਹਾ ਚਲੋ ਸ਼ੈਲਫ ਤੇ ਸਾਫ਼ ਕਰਦਾ, ਕੱਪੜਾ ਮਾਰਦਾ। ਤੇ ਕਿਚਨ ਸਾਰੀ ਹੋ ਗਈ ਕਲੀਨ, ਬਿਲਕੁਲ ਚਮਕਣ ਲੱਗ ਜਾਂਦੇ ਕੱਪੜਾ ਮਾਰ ਦੋ। ਇਹ ਗੱਲ, ਹਰ ਇੱਕ ਚੀਜ਼ ਨਾ ਸਫਾਈ ਨਾਲ ਹੀ ਸੋਹਣੀ ਲੱਗਦੀ ਹੈ ਨਾ, ਸਾਫ਼ ਹੋਵੇ, ਚਮਕਦੀ ਹੋਵੇ, ਫੇਰ ਹੀ ਦੇਖਣ ਨੂੰ ਜੀਅ ਕਰਦਾ, ਫੇਰ ਹੀ ਲੱਗਦਾ ਹਾਂ ਇੱਥੇ ਕੋਈ ਰਹਿੰਦਾ, ਇੱਥੇ ਕੋਈ ਬਸਦਾ। ਚਲੋ ਜੀ, ਸਾਰਾ ਕੁਝ ਹੋ ਗਿਆ ਕਲੀਨ, ਕਿਚਨ ਵੀ ਕਲੀਨ ਹੋ ਗਈ। ਸਿੰਕਸ 'ਚ ਵੀ ਮੈਂ ਗਿੱਲਾ ਕੱਪੜਾ ਹੀ ਮਾਰਿਆ, ਕਿਉਂਕਿ ਬਹੁਤ ਜ਼ਿਆਦਾ ਗੰਦੀਆਂ ਨਹੀਂ ਸੀਗੀਆਂ, ਇਸ ਕਰਕੇ ਗਿੱਲੇ ਕੱਪੜੇ ਨਾਲ ਸਾਫ਼ ਕਰਕੇ ਕੰਮ ਚੱਲ ਗਿਆ। ਕਈ ਵਾਰ ਚਲੋ ਮੈਂ ਵਾਸ਼ ਕਰ ਦਿੰਦੀ ਜਦੋਂ ਬਹੁਤ ਜ਼ਿਆਦਾ ਗੰਦੀਆਂ ਹੋਣ। ਤੇ ਫਰੀਜ਼ਰ ਬਿਲਕੁਲ ਕਲੀਨ, ਪਰ ਬਰਫ਼ ਮੈਂ ਹਜੇ ਵੀ ਸਟਿਲ ਰੱਖੀ ਹੈ, ਕਿਉਂਕਿ ਕਈ ਵਾਰ ਕੋਈ ਲੋੜ ਪੈ ਜਾਂਦੀ, ਹਲੇ ਮੈਂ ਬਰਫ਼ ਕੱਢੀ ਨਹੀਂ। ਅੱਗੇ ਮਹੀਨੇ ਕੁ ਨੂੰ ਮੌਸਮ ਹੋਰ ਚੇਂਜ ਹੋਊ, ਫਿਰ ਸਾਰੇ ਡੋਂਗੇ ਖਾਲੀ ਕਰਕੇ ਰੱਖ ਦਾਂਗੇ, ਇੱਕ ਦੋ ਰੱਖ ਲਾਂਗੇ। ਤੇ ਫਰਿੱਜ ਵੀ ਸਾਰਾ ਕਲੀਨ ਹੈ। ਇਹ ਜੂਸ ਦੀ ਬੋਟਲ ਪਈ ਨੂੰ ਨਾ 2-2.5 ਮਹੀਨੇ ਹੋ ਗਏ। ਬਸ ਐਂ ਲਿਆ ਕੇ ਰੱਖ ਲੈਂਦੇ ਵੀ ਕੋਈ ਆਇਆ ਗਿਆ ਆ ਜਾਂਦਾ, ਪਰ ਅਸੀਂ ਨਹੀਂ ਪੀਂਦੇ ਜੂਸ, ਬਿਲਕੁਲ ਵੀ ਨਹੀਂ ਅਸੀਂ ਜੂਸ ਪੀਂਦੇ। ਮੈਂ ਤਾਂ ਕਦੇ ਘੁੱਟ ਵੀ ਨਹੀਂ ਭਰ ਕੇ ਦੇਖੀ ਜੀ ਜਦੋਂ ਮੈਂ ਵਜਨ ਘਟਾਇਆ ਜੂਸ ਦਾ। ਬਸ ਕਿਤੇ ਆਏ ਗਏ ਹੋਵੇ, ਜੇ ਘਰੇ ਕੋਈ ਆ ਜਾਵੇ, ਉਹਦੇ ਨਾਲ ਪੀਣਾ ਪੈ ਜਾਏ ਤਾਂ ਅਲੱਗ ਗੱਲ ਹੈ। ਤੇ ਐਨੇ ਨੂੰ ਮੇਰੇ ਕਰਟਨਸ ਵੀ ਧੋਤੇ ਗਏ ਸੀ, ਤੇ ਇਹਨਾਂ ਨੂੰ ਹੁਣ ਕੱਢ ਕੇ ਪਾ ਦਾਂਗੇ ਸੁੱਕਣੇ। ਧੁੱਪ ਹੈਗੀ ਆ, ਸੁੱਕ ਜਾਣਗੇ, ਵੈਸੇ ਵੀ ਹਲਕਾ ਹੀ ਕੱਪੜਾ, ਸੁੱਕ ਜਾਣਗੇ। ਤੇ ਇਹ ਤਾਂ ਅੱਜ ਕਰਟਨਸ ਵਾਲਾ ਨਾ ਬਹੁਤ ਹੀ ਵੱਡਾ ਕੰਮ ਹੋ ਗਿਆ। ਫਿਰ ਐਂ ਕਦੇ ਮੈਂ ਹੈਲਪਰ ਨੂੰ ਉੱਪਰ ਵਾਲੀ ਜਿਹੜੀ ਲੌਬੀ ਹੈ, ਕਦੇ ਉਹਨੇ ਵਿੰਡੋਜ਼ ਕਰਨੀਆਂ ਹੋਈਆਂ ਨਾ ਸਾਫ਼, ਫਿਰ ਉਹਨੂੰ ਵਿੰਡੋਜ਼ ਨਹੀਂ ਸਾਫ਼ ਕਰਵਾਉਂਗੀ, ਤੇ ਮੈਂ ਉਹਨੂੰ ਉੱਪਰ ਵਾਲੀ ਲੌਬੀ ਦੀ ਝਾੜ ਚੜ੍ਹਾਈ ਕਰਵਾਉਂਗੀ ਤੇ ਉੱਪਰ ਵਾਲੇ ਬਾਥਰੂਮ ਦੀ ਝਾੜ ਚੜ੍ਹਾਈ। ਤੇ ਧੋਊਂਗੀ ਤਾਂ ਮੈਂ ਬਾਥਰੂਮ, ਬਾਥਰੂਮ ਨਹੀਂ ਮੈਂ ਉਹ ਤੋਂ ਧੋਣਾ, ਜਸਟ ਉੱਪਰੋਂ ਕੰਧਾਂ ਦੀ ਛੱਤਾਂ ਦੀ ਝਾੜ ਚੜ੍ਹਾਈ ਤੇ ਬਾਥਰੂਮ ਦਾ ਐਗਜ਼ੌਸਟ ਫੈਨ ਸਾਫ਼ ਕਰਨ ਵਾਲਾ, ਘੋੜੀ ਲਿਜਾ ਕੇ ਲੌਬੀ ਵਾਲਾ ਫੈਨ ਸਾਫ਼ ਕਰਨ ਵਾਲਾ, ਇਹ ਕੰਮ ਫਿਰ ਮੈਂ ਉਹ ਤੋਂ ਇੱਕ ਦਿਨ ਕਰਵਾ ਲੂੰਗੀ, ਦੋਨੇ ਜਣੇ ਰਲ ਕੇ ਅਸੀਂ ਕਰ ਲਾਂਗੀਆਂ।
ਤੇ ਕੰਮ ਐਂ ਹਲਕੇ ਹੁੰਦੇ ਜਾਣਗੇ ਸਾਰੇ। ਦੀਵਾਲੀ ਵੇਲੇ ਤਾਂ ਫਿਰ ਰਸ਼ ਪੈ ਜੂ ਕੰਮਾਂ ਦਾ। ਇਸ ਕਰਕੇ ਮੇਨ ਕੰਮ ਇਹ ਹੁੰਦਾ ਜਿਹੜੇ ਸਾਲ 'ਚ ਮੈਂ ਕਰਟਨਸ ਮੈਂ ਇੱਕ ਵਾਰ ਧੋਣੀ ਹੁੰਦੀ। ਕੁਛ ਕਰਟਨਸ ਹੈਗੇ ਨੇ ਜਿਹੜੇ ਮੈਂ ਦੋ ਵਾਰ ਧੋਣੀ ਆ ਰੂਮਸ ਤੇ, ਕੁਛ ਕਰਟਨਸ ਇਹੋ ਜਿਹੇ ਨੇ ਘਰ ਤੇ ਜਿਹੜੇ ਸਾਲ 'ਚ ਇੱਕ ਵਾਰੀ ਹੀ ਮੈਂ ਧੋਣੀ ਆ। ਸੋ ਕਰਟਨਸ ਹੁਣ ਪਾ ਦੇਣੇ ਸੁੱਕਣੇ। ਕੁਛ ਇਸ ਤਰ੍ਹਾਂ ਦਾ ਅੱਜ ਮੇਰੇ ਕੰਮ ਸੀ। ਅੱਜ ਮੈਂ ਮਾਰਨਿੰਗ ਵਿੱਚ ਜ਼ਿਆਦਾ ਕੰਮ ਨਹੀਂ ਕਰੇ ਹੈਗੇ, ਪਰ ਦੁਪਹਿਰ ਤੋਂ ਬਾਅਦ ਹਾਂ ਮੈਂ ਫਿਰ ਕਾਫੀ ਕੰਮ ਕਰੇ। ਦੁਪਹਿਰ ਤੋਂ ਬਾਅਦ ਮੈਂ ਬਹੁਤ ਐਕਟਿਵ ਹੋ ਗਈ ਫਿਰ। ਕਈ ਵਾਰ ਮੈਂ ਅੱਧਾ ਦਿਨ ਸੁਸਤ ਜਿਹੀ ਰਹਿੰਦੀ ਹਾਂ, ਅੱਧਾ ਦਿਨ ਫਿਰ ਮੈਂ ਐਕਟਿਵ ਰਹਿੰਦੀ ਹਾਂ। ਇਸ ਤਰ੍ਹਾਂ ਕੰਮ ਥੋੜ੍ਹਾ ਥੋੜ੍ਹਾ ਕਰਕੇ ਹੋ ਜਾਂਦੇ ਨੇਗੇ।
ਟਾਈਮ ਹੋ ਗਿਆ 4:30 ਦਾ ਤੇ ਇੱਧਰ ਮੈਂ ਕੱਟ ਲਿਆ ਕੱਦੂ, ਚਾਹ ਵਗੈਰਾ ਪੀ ਲਈ, ਹੈਲਪਰ ਆ ਗਈ ਸੀ ਪੋਚਾ ਲਗਾਉਣ। ਹੁਣ ਅੱਜ ਸਵੇਰੇ ਉਹ ਚਲੀ ਗਈ ਸੀ ਕਿਤੇ ਰਿਸ਼ਤੇਦਾਰੀ 'ਚ, ਮਰਕਤ ਹੋ ਗਈ ਸੀ, ਫਿਰ ਉਹ ਕਹਿੰਦੀ ਮੈਂ ਸ਼ਾਮ ਨੂੰ ਪੋਚਾ ਲਗਾ ਜੂ। ਹੁਣ ਉਹ ਪੋਚਾ ਲਗਾ ਗਈ ਆ ਕੇ। ਉਹ ਕਹਿੰਦੀ, ਫਿਰ ਮੈਂ ਉਹਨੂੰ ਪੁੱਛਿਆ ਚਾਹ ਪੀਣੀ ਹੈ, ਕਹਿੰਦੀ ਹਾਂ ਪੀ ਲੂੰ। ਫਿਰ ਅਸੀਂ ਦੋਨਾਂ ਨੇ ਚਾਹ ਕਰਕੇ ਪੀ ਲਈ ਤੇ ਉਸ ਤੋਂ ਬਾਅਦ ਮੈਂ ਕੱਦੂ ਕੱਟ ਲਿਆ। ਕੱਦੂ ਬਣਾਵਾਂਗੇ ਸ਼ਾਮ ਨੂੰ ਸਬਜ਼ੀ ਕੱਦੂ ਦੀ। ਪਿਆਜ਼ ਮੈਂ ਚੌਪ ਕਰ ਲਏ ਤੇ ਹੁਣ ਮੈਂ ਬਣਾਉਣ ਲੱਗਦੀ ਹਾਂ ਸਬਜ਼ੀ। ਸਬਜ਼ੀ ਬਣਾ ਕੇ ਤੇ ਉਸ ਤੋਂ ਬਾਅਦ ਨਾ ਫਿਰ ਮੈਂ ਮਸ਼ੀਨ 'ਚ ਕੱਪੜੇ ਪਾ ਕੇ ਆਉਂਗੀ, ਆਪਣੇ ਡੇਲੀ ਵਾਲੇ ਕੱਪੜੇ। ਅੱਜ ਧੋਣੇ ਸੀ, ਸੁਬਾਹ ਧੋਤੇ ਨਹੀਂ ਗਏ। ਕੱਪੜੇ ਹੋ ਗਏ ਵੈਸੇ ਵਧੀਆ ਹੋ ਗਿਆ, ਅੱਜ ਮੈਂ ਨਹੀਂ ਧੋਤੇ, ਫਿਰ ਕੱਲ੍ਹ ਨੂੰ ਫੁੱਲੀ ਮਸ਼ੀਨ 'ਚ ਲੋਡ ਕਰ ਦੂੰਗੀ ਕੱਪੜੇ ਤੇ ਮਸ਼ੀਨ 'ਚ ਧੋਤੇ ਜਾਣਗੇ ਫਿਰ, ਨਹੀਂ ਤਾਂ ਮੇਰੇ ਨਾ ਨਹੁੰ ਦਾ ਬੁਰਾ ਹਾਲ ਹੋ ਗਿਆ। ਮੇਰੇ ਨਹੁੰ ਤਾਂ ਹੁਣੀ ਖੁਰਦਲੇ ਖੁਰਦਲੇ ਹੋ ਗਏ। ਬਾਹਰ ਮੈਂ ਕਿਚਨ ਸਾਫ਼ ਕਰੀ, ਫਰਿੱਜ ਸਾਫ਼ ਕਰਿਆ, ਉਸੇ ਨਾਲ ਹੀ ਐਂ ਹੋ ਗਏ ਖੁਰਦਲੇ ਖੁਰਦਲੇ, ਜਦੋਂ ਜਿਵੇਂ ਨਾ ਉਹ ਰੇਗ ਮਾਰ ਮਾਰਿਆ ਹੁੰਦਾ, ਐ ਤਿੱਖੇ ਤਿੱਖੇ ਹੋ ਜਾਂਦੇ ਨੇ ਅੱਗਿਓਂ। ਤੇ ਹੁਣ ਮੈਂ ਬਣਾਉਣ ਲੱਗਦੀ ਇੱਧਰ ਸਬਜ਼ੀ। ਸਬਜ਼ੀ ਬਣਾ ਕੇ ਫਿਰ ਮਸ਼ੀਨ 'ਚ ਕੱਪੜੇ ਪਾ ਆਉਂਗੀ, ਇੱਕ ਲੋਡ ਬਣ ਜੂ। ਕੱਪੜੇ ਕਾਫੀ ਇਕੱਠੇ ਹੋਏ ਪਏ ਨੇ, ਮੇਰੀ ਲਾਂਡਰੀ ਬਾਸਕਟ ਭਰੀ ਪਈ ਉੱਪਰ ਤੱਕ। ਇੱਧਰ ਬਣ ਰਹੀ ਹੈ ਦਵਿੰਦਰ ਦੀ ਚਾਹ। ਟਾਈਮ ਹੋ ਰਿਹਾ 5:15 ਦਾ ਤੇ ਇੱਧਰ ਬਣ ਚੁੱਕੀ ਹੈ ਕੱਦੂ ਦੀ ਸਬਜ਼ੀ। ਮੈਂ ਦੁੱਧ ਹਜੇ ਨਹੀਂ ਪਾਇਆ ਇਹਦੇ ਵਿੱਚ, ਦੁੱਧ ਮੈਂ ਫੇਰ ਪਾਉਂਗੀ ਵਾਕ ਕਰਕੇ ਆ ਕੇ। ਤੇ ਟਾਈਮ ਹੋ ਰਿਹਾ 5:15 ਦਾ। ਬਸ ਮੈਂ ਚਾਹ ਦੇ ਕੇ ਇਹਨਾਂ ਨੂੰ 5:30 ਵਜੇ ਮੇਰੀ ਕੋਸ਼ਿਸ਼ ਹੁੰਦੀ ਹੈ ਬਾਹਰ ਵਾਕ ਕਰਨ ਚੱਲ ਜਾ, ਚਾਹ ਫੜਾ ਦਾਂ ਮੈਂ ਇਹਨਾਂ ਨੂੰ। ਆਟਾ ਮੈਂ ਫਿਰ ਆ ਕੇ ਗੁੰਨੂੰਗੀ ਵਾਕ ਕਰਕੇ ਆ ਕੇ। ਪਰਦੇ ਮੈਂ ਉਤਾਰ ਲਈ, ਸੁੱਕ ਗਏ ਸੀ ਪਰਦੇ, ਉਤਾਰ ਕੇ ਅੰਦਰ ਰੱਖ ਤੇ।
ਤੇ ਹੁਣ ਸ਼ਾਮ ਦਾ ਟਾਈਮ ਸੀ, ਮੈਂ ਵਾਕ ਆਪਣੀ ਕਰ ਲਈ ਸੀ। ਵਾਕ ਕਰਨ ਤੋਂ ਬਾਅਦ ਮੈਂ ਕਿਹਾ ਚਲੋ ਮਸ਼ੀਨ 'ਚ ਨਾ ਕੱਪੜੇ ਮੈਂ ਲੋਡ ਕਰਿਆ ਵਾਂ। ਮਸ਼ੀਨ ਤਾਂ ਮੈਂ ਪੈਣ ਵੇਲੇ ਔਨ ਕਰਕੇ ਜਾਊਂਗੀ, ਟਾਈਮਰ ਲਗਾ ਕੇ, ਲਿਕੁਇਡ ਪਾ ਕੇ, ਤੇ ਕੱਪੜੇ ਸਵੇਰੇ ਜਦੋਂ ਉੱਠਾਂਗੇ ਧੋਤੇ ਪਏ ਹੋਣਗੇ, ਕੱਢ ਕੇ ਸੁੱਕਣੇ ਪਾ ਦੂੰਗੀ। ਕੰਮ ਈਜ਼ੀ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ ਆਪ ਨੂੰ ਵੀ ਕੱਪੜੇ ਕਦੋਂ ਧੋਤੇ ਗਏ। ਤੇ ਕੱਪੜੇ ਜ਼ਿਆਦੇ ਵੀ ਸੀ, ਤੇ ਜੋ ਜ਼ਿਆਦੇ ਹੁੰਦੇ ਨਾ ਫੇਰ ਹੀ ਫੁੱਲੀ ਮਸ਼ੀਨ ਮੈਂ ਚਲਾਉਣੀ ਆ।
ਤੇ ਜਿਸ ਦਿਨ ਥੋੜ੍ਹੇ ਹੁੰਦੇ ਨੇ ਫਿਰ ਸੈਮੀ 'ਚ ਧੋ ਲੈਂਦੀ ਹਾਂ। ਪਰ ਇਸ ਵਾਰ ਹੁਣ ਮੇਰੇ ਕੱਪੜੇ ਜ਼ਿਆਦਾ ਸੀ, ਇੱਕ ਲੋਡ ਮਸ਼ੀਨ ਦਾ ਪੂਰਾ ਬਣ ਗਿਆ ਸੀ ਤੇ ਉਸ ਤੋਂ ਬਾਅਦ ਵੀ ਕੱਪੜੇ ਕੁਛ ਐਕਸਟਰਾ ਰਹਿ ਗਏ ਸੀ, ਜੋ ਮੈਂ ਸਵੇਰੇ ਸੈਮੀ ਮਸ਼ੀਨ ਚਲਾ ਕੇ ਧੋਤੇ। ਕਈ ਵਾਰ ਕੱਪੜੇ ਜ਼ਿਆਦਾ ਵੀ ਹੋ ਜਾਂਦੇ ਨੇ ਤੇ ਕਈ ਵਾਰ ਫੁੱਲੀ ਮਸ਼ੀਨ ਦਾ ਲੋਡ ਹੀ ਨਹੀਂ ਬਣਦਾ ਹੈਗਾ, ਫਿਰ ਚਲੋ ਐਂ ਹੁੰਦਾ ਵੀ ਸੈਮੀ ਧੋ ਲੈਂਦੇ, ਹੁਣ ਉਹ ਮਸ਼ੀਨ ਨੂੰ ਅੱਧਾ ਕੁ ਟੱਬ ਲੋਡ ਕਰਕੇ ਕੀ ਚਲਾਵਾਂਗੇ। ਇਸ ਕਰਕੇ ਫਿਰ ਕੱਪੜੇ ਮੈਂ ਉਸ ਅਕੋਰਡਿੰਗ ਹੀ ਪਾਉਂਦੀ ਹੁੰਦੀ ਹਾਂ, ਜਿੰਨੇ ਕੁ ਕੱਪੜੇ ਹੋਣ ਫਿਰ ਉਸ ਅਕੋਰਡਿੰਗ ਉਹ ਮਸ਼ੀਨ ਚਲਾ ਲੈਂਦੇ ਹੁੰਦੇ ਹੈਗੇ। ਤੇ ਟਾਈਮਰ ਮੈਂ ਪੈਣ ਵੇਲੇ ਸਾਰੀ ਸੈਟਿੰਗਸ ਵਗੈਰਾ ਕਰ ਜੂੰਗੀ।
ਟਾਈਮ ਹੋ ਰਿਹਾ ਹੁਣ 7:45 ਦਾ। ਮੈਂ ਆਪਣਾ ਡਿਨਰ ਕਰਨ ਤੋਂ ਬਾਅਦ ਮੈਂ ਪਰਦੇ ਵੀ ਸਾਰੇ ਪ੍ਰੈਸ ਕਰਕੇ ਰੱਖਤੇ। ਮੈਨੂੰ ਐਂ ਲੱਗਾ ਜੇ ਮੈਂ ਪ੍ਰੈਸ ਨਾ ਕਰੇ ਤਾਂ ਮੈਨੂੰ ਘੋਲ ਹੋ ਜੂ ਦੁਬਾਰੇ, ਕਿਉਂਕਿ ਮੈਂ ਤੈਅ ਕਰਕੇ ਰੱਖਣ ਸੀ। ਜੇ ਮੈਂ ਇੱਦਾਂ ਹੀ ਰੱਖ ਦਿੰਦੀ, ਡੰਪ ਕਰ ਦਿੰਦੀ ਬੈੱਡ 'ਤੇ, ਢੇਰੀ ਲਾ ਦਿੰਦੀ ਹੈ ਨਾ, ਫਿਰ ਵਲ ਬਹੁਤ ਪੈ ਜਾਣੇ ਸੀ, ਬਲੋ ਬਲ ਹੋ ਜਾਣੇ ਸੀਗੇ। ਤੇ ਫਿਰ ਮੈਂ ਕਿਹਾ ਜੇ ਮੈਂ ਤੈਅ ਕਰੂੰਗੀ, ਮੈਂ ਪ੍ਰੈਸ ਕਰੂੰ, ਫਿਰ ਮੈਂ ਉਹਨਾਂ ਨੂੰ ਫੋਲਡ ਕਰੂੰਗੀ, ਇਸ ਤੋਂ ਬਿਹਤਰ ਮੈਂ ਹੁਣੀ ਤੈਅ ਕਰ, ਸੋਰੀ, ਪ੍ਰੈਸ ਕਰਕੇ ਰੱਖਦਾ। ਤੇ ਆਹ ਪਰਦੇ ਸਾਰੇ ਚਿਣੇ ਪਏ ਨੇ ਪ੍ਰੈਸ ਕਰ ਕਰਕੇ ਇੱਧਰ, ਪਰ ਮੈਂ ਲਗਾਉਂਗੀ ਹਜੇ ਨਹੀਂ, ਉੱਪਰ ਲੌਬੀ ਦੀ ਸਫਾਈ ਜਦੋਂ ਹੋਊਗੀ ਅੱਛੀ ਤਰ੍ਹਾਂ ਫੇਰ ਲਗਾਉਂਗੀ। ਤੇ ਇਹਨਾਂ ਨੂੰ ਇੱਕ ਵਾਰ ਮੈਂ ਅਲਮਾਰੀ 'ਚ ਟਿਕਾ ਦਿੰਦੀ ਹਾਂ। ਆਹ ਦੇਖੋ, ਪਰਦੇ ਮੈਂ ਨਾ ਸਾਰੇ ਕਰਟਨਸ ਪ੍ਰੈਸ ਕਰ ਕਰ ਰੱਖਤੇ, ਇਹਨਾਂ ਨੂੰ ਮੈਂ ਅਲਮਾਰੀ ਵਿੱਚ ਟਿਕਾ ਦਿੰਦੀ। ਹੁਣ ਮੈਨੂੰ ਸਾਂਭਣੇ ਵੀ ਸੌਖੇ ਰਹਿਣਗੇ ਪ੍ਰੈਸ ਕਰੇ ਹੋਏ, ਤੇ ਪ੍ਰੈਸ ਕਰੇ ਹੋਏ ਸੋਹਣੇ ਵੀ ਲੱਗਦੇ ਨੇ। ਇੱਕ ਤਾਂ ਇਹ ਕਰਟਨਸ ਬਹੁਤ ਪੁਰਾਣੇ ਨੇ, ਬਹੁਤ ਸਿੰਪਲ ਜਿਹੇ ਨੇ, ਐਟਲੀਸਟ ਥੋੜ੍ਹੀ ਜਿਹੀ ਪ੍ਰੈਸ ਮਾਰਦੀ ਤਾਂ ਪ੍ਰੈਸ ਨਾਲ ਥੋੜ੍ਹੇ ਜਿਹੇ ਵਧੀਆ ਲੱਗਦੇ ਨੇ ਲੱਗੇ। ਸਾਰਿਆਂ 'ਤੇ ਮੈਂ ਪ੍ਰੈਸ ਕਰਤੀ, ਅੱਛੀ ਤਰ੍ਹਾਂ ਫੋਲਡ ਕਰਤੇ ਪ੍ਰੈਸ ਕਰਕੇ। ਹੁਣ ਮੈਂ ਇਹਨੂੰ ਬੜੇ ਧਿਆਨ ਨਾਲ ਨਾ ਚੱਕ ਕੇ ਅਲਮਾਰੀ ਵਿੱਚ ਟਿਕਾ ਦਿੰਦੀ ਹਾਂ। ਤੇ ਆਹ ਮੇਰੇ ਸੂਟ ਪਏ ਨੇ। ਸੂਟ ਮੈਂ ਪਹਿਲਾਂ ਤਾਂ ਮੈਂ ਇਹ ਖਰੀਦੇ ਨੂੰ ਮੈਨੂੰ ਹੋ ਗਏ 6 ਮਹੀਨੇ, ਠੀਕ ਹੈ। ਆਹ ਇੱਕ ਤਾਂ ਮੈਨੂੰ ਰੱਖੜੀਆਂ ਦਿੱਤਾ ਸੀ ਵੀਰੇ ਨੇ, ਫਰੋਜੀ ਵਾਲਾ ਤਾਂ, ਤੇ ਇਸ ਤੋਂ ਬਿਨਾਂ ਦੋ ਸੂਟ ਹੋਰ ਨੇ, ਦੋ ਸੂਟ ਹੋਰ ਨੇ। ਪਹਿਲਾਂ ਤਾਂ ਇਹਨਾਂ ਨੂੰ ਖਰੀਦਿਆਂ ਨੂੰ ਹੋ ਗਏ 6 ਮਹੀਨੇ, ਮੈਂ ਮਾਂ ਦੀ ਧੀ ਨੇ ਮੈਂ ਕੱਢੇ ਹੀ ਨਹੀਂ ਹੈਗੇ, ਵਾਸ਼ ਹੀ ਨਹੀਂ ਕਰੇ ਹੈਗੇ। ਜੇ ਹੁਣ ਮੈਂ ਇਹਨਾਂ ਨੂੰ ਵਾਸ਼ ਕਰਨ 4 ਦਿਨ ਹੋ ਗਏ ਤਾਂ ਮੈਂ ਪ੍ਰੈਸ ਕਰਨ ਦੀ ਘੋਲ ਕਰੀ ਪਈ, ਪਰ ਪਰਦਿਆਂ ਦੀ ਮੈਨੂੰ ਜਮੀ ਘੋਲ ਨਹੀਂ ਹੋਈ ਪ੍ਰੈਸ ਕਰਨ ਦੀ। ਪਰਦੇ ਮੈਂ ਅੱਜ ਹੀ ਧੋਤੇ, ਅੱਜ ਹੀ ਪ੍ਰੈਸ ਕਰਤੇ, ਪਰ ਇਹਨਾਂ ਦੀ ਮੈਨੂੰ ਇੰਨੀ ਘੋਲ ਹੋਈ ਪਈ ਆ ਪ੍ਰੈਸ ਮਾਰਨ ਦੀ। ਧੋ ਤਾਂ ਦਿੱਤੇ, ਹੁਣ ਮੈਨੂੰ ਪ੍ਰੈਸ ਮਾਰਨ ਦੀ ਘੋਲ ਆ। ਜੇ ਪ੍ਰੈਸ ਮਾਰ ਕੇ ਧਰ ਦੂੰ ਫਿਰ ਵੀ ਟੇਲਰ ਕੋਲ ਪਹੁੰਚਾਉਣ ਦੀ ਮੈਨੂੰ ਘੋਲ ਹੋਊਗੀ, ਬਸ ਬਹੁਤ ਘੋਲਣਾ ਮੈਂ ਤਾਂ। ਫਿਰ ਮੈਨੂੰ ਐਂ ਹੁੰਦਾ ਵੀ ਚਲ ਕੋਈ ਨਾ ਸਮਾ ਲਾਂਗੇ, ਸੂਟ ਪਾ ਕੇ ਮੈਂ ਕਿੱਥੇ ਜਾਣਾ, ਮੈਂ ਕੀ ਕਰਨੇ ਨੇ ਸੂਟ, ਬਸ ਮੈਨੂੰ ਐਂ ਹੋ ਜਾਂਦਾ ਗਾ। ਤੇ ਹੁਣ ਇਹਨਾਂ ਤੇ ਪ੍ਰੈਸ ਕੱਲ੍ਹ ਨੂੰ ਪ੍ਰੈਸ ਕਰਕੇ ਰੱਖੂੰਗੀ, ਫਿਰ ਟੇਲਰ ਤੱਕ ਕੋਸ਼ਿਸ਼ ਕਰੂੰਗੀ ਛੇਤੀ ਪਹੁੰਚਾ ਦਾਂ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਔਰ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।